Welcome to Punjabi Job Studios Educational Channel.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Punjabi Job Studios YouTube channel ਦੇ ਉੱਪਰ। ਅੱਜ ਦੀ update ਦੇ ਵਿੱਚ ਆਪਾਂ ਤੁਹਾਡੇ ਲਈ ਪੰਜਾਬ ਦੇ ਸਰਕਾਰੀ ਦਫ਼ਤਰਾਂ ਦੇ ਵਿੱਚ stenographer ਦੀ ਭਰਤੀ ਦਾ ਨੋਟਿਸ ਦੇ ਬਾਰੇ ਸਾਰੀ ਜਾਣਕਾਰੀ ਲੈ ਕੇ ਆਏ ਹਾਂ। ਮੈਂ ਤੁਹਾਨੂੰ ਇਸ ਭਰਤੀ ਦਾ ਓਵਰਵਿਊ ਦੇ ਦਿੰਦਾ ਹਾਂ ਕਿ ਇਸ ਭਰਤੀ ਦੇ ਵਿੱਚ ਜੋ ਤੁਹਾਡੀ ਤਨਖਾਹ ਹੋਵੇਗੀ, ਉਹ ਉਨੱਤੀ ਹਜ਼ਾਰ ਦੇ ਕਰੀਬ ਹੋਵੇਗੀ ਪਰ ਮਹੀਨੇ ਅਤੇ ਤੁਹਾਡੇ ਜੋ ਇਸ ਦੇ ਵਿੱਚ ਜੋ ਸੀਟਾਂ ਨੇ, ਉਹ ਸਿਰਫ ਸੀਮਤ ਸੀਟਾਂ ਹੀ ਨੇ। ਕਿੰਨੀਆਂ ਸੀਟਾਂ ਨੇ, ਕਿਹੜੇ ਜ਼ਿਲ੍ਹੇ ਦੇ ਵਿੱਚ ਇਹ ਭਰਤੀ ਹੈ, ਕਿਵੇਂ ਇਸ ਭਰਤੀ ਨੂੰ ਅਪਲਾਈ ਕਰਨਾ ਹੈ, ਆਨਲਾਈਨ ਅਪਲਾਈ ਕਰਨਾ ਹੈ ਜਾਂ ਆਫਲਾਈਨ ਅਪਲਾਈ ਕਰਨਾ ਹੈ, ਕੀ ਇਸ ਦੇ ਲਈ ਐਜੂਕੇਸ਼ਨ ਕੁਆਲੀਫਿਕੇਸ਼ਨ ਚਾਹੀਦੀ ਹੈ ਅਤੇ ਕਿੰਨੀ ਉਮਰ ਸੀਮਾ ਹੋਵੇਗੀ, ਇਹ ਸਾਰੀਆਂ ਜਾਣਕਾਰੀਆਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣਗੀਆਂ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਵੇਂ ਸਰੋਤਿਆਂ ਨੂੰ ਬੇਨਤੀ ਆ ਵੀ ਜੇਕਰ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਨੋਟੀਫਿਕੇਸ਼ਨ ਔਨ ਕਰ ਲਿਓ ਜੀ ਅਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਇਸ ਵੀਡੀਓ ਨੂੰ ਹਾਈ ਪੁਆਇੰਟਸ ਦੇ ਕੇ ਆਪਣਾ ਸਪੋਰਟ ਜ਼ਰੂਰ ਦਿਓ ਜੀ। ਚਲੋ ਜੀ, ਬਿਨਾਂ ਕੋਈ ਦੇਰੀ ਕੀਤੇ ਆਪਾਂ ਵਧਦੇ ਹਾਂ ਜਾਣਕਾਰੀ ਦੇ ਵੱਲ ਅਤੇ ਵੇਖਦੇ ਹਾਂ ਇਸ ਭਰਤੀ ਦੇ ਨੋਟੀਫਿਕੇਸ਼ਨ ਨੂੰ। ਇਹ ਭਰਤੀ ਦਾ notification District and Session Judge Amritsar ਵੱਲੋਂ ਜਾਰੀ ਕੀਤਾ ਗਿਆ ਹੈ ਅਤੇ ਇਸ ਨੋਟੀਫਿਕੇਸ਼ਨ ਦੇ ਵਿੱਚ ਬਾਰਾਂ ਸਟੈਨੋਗ੍ਰਾਫਰਾਂ ਦੀ ਡਿਮਾਂਡ ਕੀਤੀ ਗਈ ਹੈ ਅਤੇ ਇਸ ਭਰਤੀ ਨੂੰ ਅਪਲਾਈ ਕਰਨ ਦੀ ਜੋ ਆਖਰੀ ਮਿਤੀ ਹੈ, ਉਹ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਸ਼ਾਮ ਪੰਜ ਵਜੇ ਤੱਕ ਹੋਵੇਗੀ। stenographer ਗ੍ਰੇਡ ਤਿੰਨ ਦੀ ਇਹ ਜੋ ਭਰਤੀ ਹੈ, ਇਹ ਪੂਰੇ ਤਰੀਕੇ ਨਾਲ ਐਡਹੌਕ ਬੇਸਿਸ, ਯਾਨੀ ਕਿ ਠੇਕੇਦਾਰੀ ਬੇਸ ਤੇ ਇਹ ਭਰਤੀ ਹੈ ਅਤੇ ਇਹ ਜੋ ਇਸ ਦਾ ਕੰਟਰੈਕਟ ਦਾ ਜੋ ਇਸ ਪੀਰੀਅਡ ਰਹੇਗਾ ਇਸ ਦਾ, ਉਹ ਘੱਟੋ ਘੱਟ ਛੇ ਮਹੀਨਿਆਂ ਤੱਕ ਦਾ ਰਹੇਗਾ ਅਤੇ ਅਗਰ ਤੁਹਾਡੀ ਪਰਫਾਰਮੈਂਸ ਵਧੀਆ ਰਹੀ ਇਹ ਛੇ ਮਹੀਨਿਆਂ ਦੇ ਵਿੱਚ ਵਿੱਚ, ਤਾਂ ਤੁਹਾਡੀ ਜੋ ਇਹ ਅਪਾਇੰਟਮੈਂਟ ਹੈ, ਮਤਲਬ ਜੇ ਜੋ ਇਹ ਤੁਹਾਡੀ job ਹੈ, ਇਹਨੂੰ ਰੈਗੂਲਰ ਵੀ ਕੀਤਾ ਜਾ ਸਕਦਾ ਹੈ, ਪੱਕਾ ਵੀ ਕੀਤਾ ਜਾ ਸਕਦਾ ਹੈ। stenographer ਗ੍ਰੇਡ ਤਿੰਨ ਦੀਆਂ ਇਹ ਜੋ ਬਾਰਾਂ ਪੋਸਟਾਂ ਨੇ, ਇਹਨਾਂ ਦੀ ਜੋ ਵੰਡ ਕੀਤੀ ਗਈ ਹੈ, ਉਹ ਇਸ ਪ੍ਰਕਾਰ ਹੈ। ਜਨਰਲ ਦੀਆਂ ਤਿੰਨ ਵੈਕੈਂਸੀਆਂ ਨੇ, ਜਨਰਲ ਵੂਮੈਨ ਦੀਆਂ ਪੰਜ ਵੈਕੈਂਸੀਆਂ ਨੇ, ਜਨਰਲ E W S ਦੀ ਇੱਕ vacancy ਹੈ, ਜਨਰਲ E W S woman ਦੀ ਇੱਕ vacancy ਹੈ ਅਤੇ S C others ਦੀਆਂ ਦੋ ਵੈਕੈਂਸੀਆਂ ਨੇ। ਤਾਂ ਕੁੱਲ ਮਿਲਾ ਕੇ ਸਾਰੀਆਂ ਟੋਟਲ ਬਾਰਾਂ ਵੈਕੈਂਸੀਆਂ ਹੋ ਗਈਆਂ। ਇਹਨਾਂ ਦੀ ਜੋ ਸੈਲਰੀ ਹੋਏਗੀ, ਉਹ ਉਨੱਤੀ ਹਜ਼ਾਰ ਦੋ ਸੌ ਰੁਪਏ ਪ੍ਰਤੀ ਮਹੀਨਾ ਹੋਵੇਗੀ। ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਘੱਟੋ ਘੱਟ ਯੋਗਤਾ B A ਜਾਂ B S C ਹੋਵੇ। ਕਿਸੇ ਵੀ ਸਬਜੈਕਟ ਦੇ ਵਿੱਚ ਤੁਹਾਡੀ B A ਕੀਤੀ ਹੋਣੀ ਚਾਹੀਦੀ ਹੈ ਜਾਂ ਫਿਰ B S C ਕੀਤੀ ਹੋਣੀ ਚਾਹੀਦੀ ਹੈ ਜਾਂ ਇਸ ਦੇ ਬਰਾਬਰ ਦੀ ਯੋਗਤਾ ਪਾਸ ਹੋਣੀ ਚਾਹੀਦੀ ਹੈ ਅਤੇ ਤੁਹਾਡੇ ਦਸਵੀਂ ਦੇ ਵਿੱਚ ਪੰਜਾਬੀ ਕਲੀਅਰ ਕੀਤੀ ਹੋਈ ਹੋਣੀ ਚਾਹੀਦੀ ਹੈ ਅਤੇ ਕੈਂਡੀਡੇਟ ਨੂੰ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ। ਇਸ ਦੇ ਨਾਲ ਹੀ ਇੰਗਲਿਸ਼ ਸ਼ਾਰਟ ਹੈਂਡ ਦੇ ਵਿੱਚ ਅੱਸੀ ਵਰਡਸ ਪਰ ਮਿੰਟ ਦੀ ਸਪੀਡ ਹੋਣੀ ਚਾਹੀਦੀ ਹੈ ਅਤੇ ਇੰਗਲਿਸ਼ ਟਰਾਂਸਕ੍ਰਿਪਸ਼ਨ ਦੇ ਵਿੱਚ ਵੀਹ ਵਰਡਸ ਪਰ ਮਿੰਟ ਦੀ ਸਪੀਡ ਹੋਣੀ ਜ਼ਰੂਰੀ ਹੈ। ਉਮਰ ਸੀਮਾ ਇਸ ਦੇ ਵਿੱਚ ਇੱਕ ਇੱਕ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਅਠਾਰਾਂ ਤੋਂ ਸੈਂਤੀ ਸਾਲ ਤੱਕ ਦੀ ਮੰਗੀ ਗਈ ਹੈ, ਯਾਨੀ ਕਿ ਇੱਕ ਇੱਕ ਦੋ ਹਜ਼ਾਰ ਪੱਚੀ ਨੂੰ ਤੁਹਾਡੀ ਉਮਰ ਅਠਾਰਾਂ ਤੋਂ ਘੱਟ ਨਹੀਂ ਹੋਣੀ ਚਾਹੀਦੀ ਅਤੇ ਸੈਂਤੀ ਸਾਲ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ ਅਤੇ ਜੋ ਸਪੈਸ਼ਲ ਕੈਟਾਗਰੀਜ਼ ਜੋ ਐਸਸੀ ਐਸਟੀ ਕੈਟਾਗਰੀਜ਼ ਜਾਂ ਓਬੀਸੀ ਕੈਟਾਗਰੀਜ਼ ਨੇ, ਉਹਨਾਂ ਨੂੰ ਜੋ ਰਿਲੈਕਸੇਸ਼ਨ ਮਿਲਦੀ ਹੈ ਏਜ ਦੇ ਵਿੱਚ, ਉਹ ਪੰਜਾਬ ਗਵਰਨਮੈਂਟਸ ਦੇ ਰੂਲਸ ਐਂਡ ਰੈਗੂਲੇਸ਼ਨਸ ਮੁਤਾਬਕ ਮਿਲੇਗੀ। ਹੁਣ ਗੱਲ ਕਰ ਲੈਂਦੇ ਹਾਂ ਕਿ ਇਸ ਭਰਤੀ ਨੂੰ ਅਪਲਾਈ ਕਿਵੇਂ ਕਰਨਾ ਹੈ। ਇਸ ਭਰਤੀ ਨੂੰ ਅਪਲਾਈ ਕਰਨ ਦੇ ਲਈ ਤੁਸੀਂ ਇੱਕ ਐਪਲੀਕੇਸ਼ਨ ਫਾਰਮ ਫਿਲ ਕਰਨਾ ਹੈ। ਜੋ ਤੁਸੀਂ ਐਪਲੀਕੇਸ਼ਨ ਫਾਰਮ ਇਸ ਸਮੇਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਐਪਲੀਕੇਸ਼ਨ ਫਾਰਮ ਤੁਸੀਂ ਫਿਲ ਕਰਨਾ ਹੈ। ਇਸ ਦੇ ਦੋ ਪੇਜ ਨੇ। ਦੋਨੋਂ ਪੇਜ ਬਾਲ ਪੈਨ ਦੇ ਨਾਲ, ਬਲੂ ਬਾਲ ਪੈਨ ਦੇ ਨਾਲ ਤੁਸੀਂ ਫਿਲ ਕਰਨਾ ਹੈ ਅਤੇ ਫੋਟੋ ਵਾਲੀ ਜਗ੍ਹਾ ਤੇ ਆਪਣੀ ਪਾਸਪੋਰਟ ਸਾਈਜ਼ ਫੋਟੋ ਲਗਾ ਦੇਣੀ ਹੈ। ਇਹ ਜੋ ਐਪਲੀਕੇਸ਼ਨ ਫਾਰਮ ਹੈ, ਇਹ ਪੂਰੇ ਧਿਆਨ ਦੇ ਨਾਲ ਤੁਸੀਂ ਭਰਨਾ ਹੈ ਅਤੇ ਯਾਦ ਰੱਖਿਓ ਕਿ ਇੰਗਲਿਸ਼ ਦੇ ਵਿੱਚ ਬਲਾਕ ਲੈਟਰਸ, ਯਾਨੀ ਕਿ ਕੈਪੀਟਲ ਕੈਪੀਟਲ ਲੈਟਰਸ ਦੇ ਵਿੱਚ, ਕੈਪੀਟਲ ਵਰਡਸ ਦੇ ਵਿੱਚ ਤੁਸੀਂ ਇਹ ਫਾਰਮ, ਸਾਰਾ ਫਾਰਮ ਭਰਨਾ ਹੈ ਅਤੇ ਜੋ ਜੋ ਕਾਲਮ ਦਿੱਤੇ ਹੋਏ ਨੇ, ਉੱਥੇ ਤੁਸੀਂ ਆਪਣੀਆਂ ਸਾਰੀਆਂ ਜਾਣਕਾਰੀਆਂ ਭਰ ਕੇ ਇਸ ਦੇ ਸੈਕੰਡ ਪੇਜ ਦੇ ਉੱਪਰ ਆ ਜਾਣਾ ਹੈ। ਸੈਕੰਡ ਪੇਜ ਦੇ ਉੱਪਰ ਆ ਕੇ ਤੁਸੀਂ ਸਿਗਨੇਚਰ ਵਾਲੀ ਜਗ੍ਹਾ ਤੇ ਆਪਣੇ ਸਿਗਨੇਚਰ ਕਰ ਦੇਣੇ ਨੇ। ਪਲੇਸ ਵਾਲੀ ਜਗ੍ਹਾ ਤੇ ਆਪਣੀ ਪਲੇਸ ਲਿਖ ਦੇਣੀ ਹੈ ਕਿ ਤੁਸੀਂ ਫਾਰਮ ਕਿੱਥੋਂ ਭਰ ਰਹੇ ਹੋ ਅਤੇ ਡੇਟ ਭਰ ਦੇਣੀ ਹੈ ਕਿ ਜਿਹੜੇ ਦਿਨ ਤੁਸੀਂ ਆਪਣੀ ਇਹ ਆਪਣਾ ਇਹ ਫਾਰਮ, ਐਪਲੀਕੇਸ਼ਨ ਫਾਰਮ ਭਰ ਰਹੇ ਹੋ, ਉਸ ਦਿਨ ਦੀ ਤੁਸੀਂ ਡੇਟ ਲਿਖ ਦਿਓ। ਅਤੇ ਨੀਚੇ ਆ ਗਿਆ list of documents to be attach। ਤੁਸੀਂ ਕਿਹੜੇ-ਕਿਹੜੇ ਡਾਕੂਮੈਂਟ ਇਹ ਐਪਲੀਕੇਸ਼ਨ ਫਾਰਮ ਦੇ ਨਾਲ ਅਟੈਚ ਕਰਨੇ ਨੇ, ਉਹ ਇਹ ਸਾਰੇ ਡਾਕੂਮੈਂਟਸ ਤੁਸੀਂ ਦੇਖ ਲਿਓ ਧਿਆਨ ਦੇ ਨਾਲ ਅਤੇ ਇਹਨਾਂ ਸਾਰੇ ਡਾਕੂਮੈਂਟਸ ਦੀ ਤੁਸੀਂ ਇੱਕ ਇੱਕ ਫੋਟੋਕਾਪੀ ਕਰਵਾ ਕੇ ਉਸ ਫੋਟੋਕਾਪੀ ਦੇ ਉੱਤੇ ਆਪਣੇ ਸਿਗਨੇਚਰ ਕਰ ਦੇਣੇ ਨੇ ਅਤੇ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਸਟੈਪਲ ਕਰ ਦੇਣੇ ਨੇ। ਇਹ ਐਪਲੀਕੇਸ਼ਨ ਫਾਰਮ ਜੋ ਨੇ, ਇਹ ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ Full Notification Pdf ਦੇ ਲਾਸਟ ਤੇ ਦੋ ਪੇਜ ਮਿਲ ਜਾਣਗੇ। ਉੱਥੋਂ ਤੁਸੀਂ ਡਾਊਨਲੋਡ ਕਰਕੇ ਪ੍ਰਿੰਟ ਕਢਵਾ ਸਕਦੇ ਹੋ। ਪ੍ਰਿੰਟ ਕਢਵਾ ਕੇ ਇਹ ਐਪਲੀਕੇਸ਼ਨ ਫਾਰਮ ਪੂਰੇ ਧਿਆਨ ਦੇ ਨਾਲ ਭਰ ਕੇ ਆਪਣੀ ਪਾਸਪੋਰਟ ਸਾਈਜ਼, ਇੱਕ ਪਾਸਪੋਰਟ ਸਾਈਜ਼ ਫੋਟੋ ਇਸ ਦੇ ਉੱਪਰ ਚਿਪਕਾ ਕੇ ਅਤੇ ਇਸ ਨੂੰ ਇਸ ਦੇ ਨਾਲ ਆਪਣੇ ਸਾਰੇ ਡਾਕੂਮੈਂਟਸ ਅਟੈਚ ਕਰਕੇ, ਸੈਲਫ ਅਟੈਸਟਡ ਕਰਕੇ ਆਪਣੇ ਜੋ ਡਾਕੂਮੈਂਟਸ ਦੀ ਫੋਟੋਕਾਪੀਜ਼ ਹੈ ਅਤੇ ਉਸ ਨੂੰ ਫੋਲਡ ਕਰਕੇ ਇੱਕ ਐਨਵਲਪ ਦੇ ਵਿੱਚ ਪਾ ਲਿਓ। ਅਤੇ ਐਨਵਲਪ ਦੇ ਉੱਪਰ ਸਭ ਤੋਂ ਪਹਿਲਾਂ ਤੁਸੀਂ ਲਿਖਣਾ ਹੈ "Application for the post of stenographer grade three", bracket ਦੇ ਵਿੱਚ ਔਨ ਐਡਹੌਕ ਬੇਸਿਸ ਲਿਖ ਦਿਓ ਅਤੇ ਇਸ ਦੇ ਨੀਚੇ ਲਿਖਣਾ ਹੈ "To District and Session Judge, Amritsar, District Court Complex, Ajnala Road, Amritsar." ਇਹ ਐਡਰੈਸ ਤੁਸੀਂ ਐਨਵਲਪ ਦੇ ਉੱਪਰ ਲਿਖ ਲੈਣਾ ਹੈ ਅਤੇ ਐਨਵਲਪ ਦੇ ਵਿੱਚ ਆਪਣੀ ਇੱਕ ਹੋਰ ਪਾਸਪੋਰਟ ਸਾਈਜ਼, ਉਸ ਦੇ ਨਾਲ ਦੀ ਹੀ ਪਾਸਪੋਰਟ ਸਾਈਜ਼ ਫੋਟੋ, ਜੋ ਤੁਸੀਂ ਐਪਲੀਕੇਸ਼ਨ ਫਾਰਮ ਦੇ ਉੱਪਰ ਚਿਪਕਾਈ ਹੈ, ਉਸ ਦੇ ਨਾਲ ਦੀ ਹੀ ਪਾਸਪੋਰਟ ਸਾਈਜ਼ ਫੋਟੋ ਐਨਵਲਪ ਦੇ ਵਿੱਚ ਉੱਦਾਂ ਪਾ ਦਿਓ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਅਤੇ ਆਪਣੇ ਇਸ ਐਨਵਲਪ ਨੂੰ ਚੰਗੀ ਤਰ੍ਹਾਂ ਬੰਦ ਕਰਕੇ ਤੁਸੀਂ ਇਸ ਨੂੰ ਪੋਸਟ ਕਰ ਦੇਣਾ ਹੈ। ਤੁਸੀਂ ਰਜਿਸਟਰਡ ਪੋਸਟ ਜਾਂ ਸਿੰਪਲ ਡਾਕ ਰਾਹੀਂ ਵੀ ਇਸ ਨੂੰ ਭੇਜ ਸਕਦੇ ਹੋ ਅਤੇ ਆਪਣੀ ਡਾਕ ਜੋ ਹੈ, ਆਪਣੀ ਐਪਲੀਕੇਸ਼ਨ ਤੁਸੀਂ ਉਸ ਹਿਸਾਬ ਨਾਲ ਭੇਜਣੀ ਹੈ ਕਿ ਇਹ ਮਿਤੀ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਦੇ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਟਿਕਾਣੇ ਦੇ ਉੱਪਰ ਤੁਹਾਡੀ ਇਹ ਐਪਲੀਕੇਸ਼ਨ ਪਹੁੰਚ ਜਾਵੇ। ਇਹ ਮਿੱਥੇ ਸਮੇਂ ਤੋਂ ਬਾਅਦ ਰਿਸੀਵ ਹੋਈਆਂ ਹੋਈਆਂ ਐਪਲੀਕੇਸ਼ਨਾਂ ਨੂੰ ਰੱਦ ਸਮਝਿਆ ਜਾਵੇਗਾ ਅਤੇ ਐਕਸੈਪਟ ਨਹੀਂ ਕੀਤਾ ਜਾਵੇਗਾ। ਇਸ ਪੋਸਟ ਦੇ ਲਈ ਤੁਹਾਡਾ ਇੱਕ ਟਾਈਪਿੰਗ ਦਾ ਟੈਸਟ ਲਿਆ ਜਾਵੇਗਾ ਅਤੇ ਉਹ ਟੈਸਟ ਦੀ ਮਿਤੀ ਅਤੇ ਸਥਾਨ ਤੁਹਾਨੂੰ ਇਹਨਾਂ ਦੀ ਜੋ ਅਫੀਸ਼ੀਅਲ ਵੈਬਸਾਈਟ ਹੈ amritsar dot dcourts dot gov dot in ਦੇ ਉੱਪਰ ਨੋਟਿਸ ਦੇ ਵਿੱਚ ਜਾ ਕੇ, ਕੈਟਾਗਰੀ ਦੇ ਵਿੱਚ ਜਾ ਕੇ, ਰਿਕਰੂਟਮੈਂਟਸ ਦੇ ਵਿੱਚ ਤੁਹਾਨੂੰ ਮਿਲ ਜਾਵੇਗਾ। ਇਸ ਭਰਤੀ ਦੀ ਜੋ ਆਖਰੀ ਮਿਤੀ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਤੋਂ ਬਾਅਦ ਤੁਸੀਂ ਟੈਸਟ ਦੀ ਮਿਤੀ ਅਤੇ ਸਥਾਨ ਵਾਲੇ ਨੋਟਿਸ ਨੂੰ ਤੁਸੀਂ ਦੇਖਣ ਦੇ ਲਈ ਇਹਨਾਂ ਦੀ official website time to time check ਕਰਦੇ ਰਿਹਾ ਕਰਿਓ। ਜਿਸ ਦਿਨ ਤੁਸੀਂ ਟੈਸਟ ਦੇਣ ਜਾਣਾ ਹੈ, ਉਸ ਦਿਨ ਤੁਸੀਂ ਆਪਣੇ ਸਾਰੇ ਓਰੀਜਨਲ ਡਾਕੂਮੈਂਟਸ, ਜਿਸ ਦੀਆਂ ਤੁਸੀਂ ਫੋਟੋਕਾਪੀਜ਼ ਇਸ ਐਪਲੀਕੇਸ਼ਨ ਫਾਰਮ ਦੇ ਨਾਲ ਅਟੈਚ ਕੀਤੀਆਂ ਨੇ, ਉਹਨਾਂ ਦੇ ਓਰੀਜਨਲ ਡਾਕੂਮੈਂਟਸ ਤੁਸੀਂ ਸਾਰੇ ਆਪਣੇ ਨਾਲ ਲੈ ਕੇ ਜਾਣੇ ਨੇ, ਕਿਉਂਕਿ ਤੁਹਾਡੀ ਡਾਕੂਮੈਂਟ ਵੈਰੀਫਿਕੇਸ਼ਨ ਵੀ ਉਸੇ ਟਾਈਮ ਹੀ ਹੋ ਜਾਵੇਗੀ। ਇਸ ਭਰਤੀ ਨੂੰ ਅਪਲਾਈ ਕਰਨ ਦੀ ਕੋਈ ਫੀਸ ਨਹੀਂ ਹੈ, ਸੋ ਇਸ ਕਰਕੇ ਤੁਹਾਨੂੰ ਇਸ ਦਾ ਟਰੈਵਲਿੰਗ ਅਲਾਉਂਸ ਨਹੀਂ ਦਿੱਤਾ ਜਾਵੇਗਾ, ਯਾਨੀ ਕਿ ਤੁਹ- ਤੁਸੀਂ ਐਗਜ਼ਾਮ ਦੇਣ ਜਾਣਾ ਹੈ ਜਿੱਥੇ, ਉਸ ਦਾ ਤੁਹਾਨੂੰ ਕੋਈ ਅਲਾਉਂਸ ਨਹੀਂ ਮਿਲੇਗਾ। ਸੋ ਜਿਨ੍ਹਾਂ ਨੇ ਵੀ ਇਸ ਭਰਤੀ ਨੂੰ ਅਪਲਾਈ ਕਰਨਾ ਹੈ, ਉਹ ਯਾਦ ਰੱਖਣ ਕਿ ਇਸ ਭਰਤੀ ਦੀ ਸਤਾ- ਆਖਰੀ ਮਿਤੀ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਸ਼ਾਮ ਪੰਜ ਵਜੇ ਤੱਕ ਹੈ। ਆਪਣੀ ਐਪਲੀਕੇਸ਼ਨਸ ਭਰ ਕੇ, ਆਪਣੀ ਧਿਆਨ ਦੇ ਨਾਲ, ਪੂਰੇ ਧਿਆਨ ਦੇ ਨਾਲ ਭਰ ਕੇ ਉਸ ਹਿਸਾਬ ਨਾਲ ਪੋਸਟ ਕਰਿਓ ਕਿ ਇਹ ਜੋ ਤੁਹਾਡੀ ਐਪਲੀਕੇਸ਼ਨਾਂ ਨੇ, ਇਹ ਮਿਤੀ ਸਤਾਰਾਂ ਇੱਕ ਦੋ ਹਜ਼ਾਰ ਛੱਬੀ ਸ਼ਾਮ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਆਪਣੇ ਟਿਕਾਣੇ ਦੇ ਉੱਪਰ ਪਹੁੰਚ ਜਾਣ। ਅਤੇ ਐਪਲੀਕੇਸ਼ਨ ਫਾਰਮ ਤੁਹਾਨੂੰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ Full Notification P D F ਦਾ ਲਿੰਕ ਮਿਲ ਜਾਵੇਗਾ। ਉਹ ਲਿੰਕ ਦੇ ਉੱਪਰ ਤੁਹਾਨੂੰ ਕਲਿੱਕ ਕਰਨ ਤੋਂ ਬਾਅਦ ਅ, ਇਸ ਭਰਤੀ ਦਾ ਜੋ ਪੂਰਾ ਪਰਫਾਰਮਾ ਹੈ, ਉਹ ਮਿਲ ਜਾਵੇਗਾ। ਪਰਫਾਰਮੇ ਦੇ ਬਿਲਕੁਲ ਲਾਸਟ ਤੇ ਜੋ ਦੋ ਪੇਜ ਨੇ, ਉਹ ਇਸ ਭਰਤੀ ਦੇ ਐਪਲੀਕੇਸ਼ਨ ਫਾਰਮ ਦੇ ਪੇਜ ਹੋਣਗੇ। ਤੁਸੀਂ ਉਹਨਾਂ ਨੂੰ ਪ੍ਰਿੰਟ ਕਰਵਾ ਕਰਵਾ ਲਿਓ ਅਤੇ ਪ੍ਰਿੰਟ ਕਰਵਾ ਕੇ ਭਰ ਲਿਓ ਧਿਆਨ ਦੇ ਨਾਲ। ਤਾਂ ਜੀ, ਇਹ ਸੀ ਸਾਰੀ ਜਾਣਕਾਰੀ ਡਿਸਟ੍ਰਿਕਟ ਐਂਡ ਸੈਸ਼ਨ ਜੱਜ amritsar ਵੱਲੋਂ ਜਾਰੀ ਕੀਤੀ ਗਈ stenographer ਦੀ ਭਰਤੀ ਬਾਰੇ। ਵੀਡੀਓ ਦੇ ਵਿੱਚ ਸਾਂਝੀ ਕੀਤੀ ਗਈ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜੇਕਰ ਕਿਸੇ ਵੀਰ ਭੈਣ ਦਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਦੱਸੀ ਹੋਈ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰਕੇ, ਹਾਈ ਪੁਆਇੰਟਸ ਦੇ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ update ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।